ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਅਪ੍ਰੈਲ 1748 ਈਸਵੀ ਨੂੰ ਵਿਸਾਖੀ ਦੇ ਦਿਨ ਸਿੱਖਾਂ ਦੇ 65 ਦਲਾਂ ਨੂੰ ਇੱਕ ਕਰਕੇ ਇੱਕ ਹੀ ਨਾਮ ਵਿੱਚ ਬਦਲ ਦਿੱਤਾ ਅਤੇ ਇਸ ਦਲ ਦਾ ਨਾਮ ਰੱਖਿਆ ਗਿਆ dal khalsa. ਹੁਣ ਨਵਾਬ ਕਪੂਰ ਸਿੰਘ, ਜੋ ਉਸ ਸਮੇਂ ਤੱਕ ਕਾਫੀ ਬਜ਼ੁਰਗ ਹੋ ਚੁੱਕੇ ਸਨ, ਹੁਣ ਉਹਨਾਂ ਦੇ ਸਥਾਨ ਉੱਤੇ ਉਹਨਾਂ ਦੇ ਵਾਰਸ ਸਰਦਾਰ Jassa singh Ahluwalia ਨੂੰ ਨੇਤਾ ਨਿਯੁਕਤ ਕੀਤਾ ਗਿਆ। ਅਗਲੇ 20 ਸਾਲਾਂ ਵਿੱਚ ਪਰਸਥਿਤੀ ਤੇ ਲੋੜ ਅਨੁਸਾਰ ਦਲ ਖਾਲਸੇ ਨੂੰ 11 ਵੱਡੇ ਦਲਾਂ ਵਿੱਚ ਵੰਡ ਦਿੱਤਾ ਗਿਆ। ਹਰ ਇੱਕ ਦਲ ਦਾ ਆਪਣਾ ਆਪਣਾ ਸਰਦਾਰ, ਆਪਣਾ ਆਪਣਾ ਨਿਸ਼ਾਨ ਅਤੇ ਆਪਣੀਆਂ ਉਪਲਬਧੀਆਂ ਹੁੰਦੀਆਂ ਸਨ। ਸ਼ਕਤੀ ਚਾਹੇ ਸਭ ਦੀ ਇੱਕੋ ਜਿਹੀ ਨਹੀਂ ਸੀ, ਪਰ ਕਿਸੇ ਵੀ ਮੁਸੀਬਤ ਵੇਲੇ ਸਭ ਇਕੱਠੇ ਹੁੰਦੇ। ਕੁਝ ਸਮੇਂ ਬਾਅਦ ਇਹ ਦਲ ਮਿਸਲਾਂ ਕਹਿਲਾਉਣ ਲੱਗੀਆਂ। ਸ਼ੁਰੂ ਵਿੱਚ ਇਹ 11 ਜਥੇ ਹੀ ਕਹਾਉਂਦੇ ਰਹੇ, ਪਰ ਹੌਲੀ-ਹੌਲੀ ਜਥਾ ਸ਼ਬਦ ਦੇ ਸਥਾਨ ਉੱਤੇ ਮਿਸਲ ਸ਼ਬਦ ਦਾ ਪ੍ਰਯੋਗ ਹੋਣ ਲੱਗਾ। ਮਿਸਲ ਇੱਕ ਅਰਬੀ ਸ਼ਬਦ ਹੈ, ਜਿਸ ਦੇ ਮਤਲਬ ਹਨ ਬਰਾਬਰ ਅਤੇ ਇਸੇ ਸ਼ਬਦ ਨੂੰ ਫਾਰਸੀ ਭਾਸ਼ਾ ਵਿੱਚ ਇੱਕ ਦਸਤਾਵੇਜ਼ ਅਤੇ ਫਾਈਲ ਦੇ ਅਰਥਾਂ ਵਿੱਚ ਪ੍ਰਯੋਗ ਕਰਦੇ ਸਨ। ਹਰ ਇੱਕ ਜਥੇ ਦੀ ਆਪਣੀ ਫਾਈਲ ਹੁੰਦੀ, ਜੋ ਅੰਮ੍ਰਿਤਸਰ ਸਾਹਿਬ ਕੇਂਦਰੀ ਦਫ਼ਤਰ ਵਿੱਚ ਰੱਖੀ ਜਾਂਦੀ ਸੀ, ਜਿਸ ਵਿੱਚ ਹਰ ਜਥੇ ਦੇ ਜਥੇਦਾਰ ਅਤੇ ਜਵਾਨਾਂ ਦੁਆਰਾ ਲੜੀਆਂ ਗਈਆਂ ਲੜਾਈਆਂ, ਯੁੱਧ ਗਤੀਵਿਧੀਆਂ, ਫਤਿਹ ਪ੍ਰਾਪਤ ਅਤੇ ਯੁੱਧਾਂ ਵਿੱਚ ਮਾਰੇ ਗਏ ਸੈਨਿਕਾਂ ਦਾ ਹਿਸਾਬ-ਕਿਤਾਬ ਰੱਖਿਆ ਜਾਂਦਾ ਸੀ। ਨਵਾਬ ਕਪੂਰ ਸਿੰਘ ਹੁਣ ਬਹੁਤ ਬੁੱਢੇ ਹੋ ਗਏ ਸਨ। ਸੰਨ 1753 ਵਿੱਚ ਨਵਾਬ ਕਪੂਰ ਸਿੰਘ ਜੀ ਨੇ ਆਪਣਾ ਅੰਤਮ ਸਮਾਂ ਨੇੜੇ ਜਾਣ ਕੇ ਮਾਤਾ ਸੁੰਦਰ ਕੌਰ ਵੱਲੋਂ ਮਿਲੀ ਗਾਤਰੇ ਕਿਰਪਾਨ ਸਰਦਾਰ Jassa singh Ahluwalia ਨੂੰ ਸੌਂਪ ਦਿੱਤੀ ਅਤੇ ਪ੍ਰਣ ਕੀਤਾ ਕਿ ਖਾਲਸਾ ਪੰਥ ਨੂੰ ਇੱਕ ਮੁੱਠ ਰੱਖਣਗੇ। Jassa singh Ahluwalia ਜਦ 6 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਉਹਨਾਂ ਦਾ ਕੋਈ ਸਾਕ ਸੰਬੰਧੀ ਉਹਨਾਂ ਨੂੰ ਦਿੱਲੀ ਮਾਤਾ ਸੁੰਦਰੀ ਜੀ ਕੋਲ ਲੈ ਆਇਆ, ਜਿਨ੍ਹਾਂ ਦੀ ਦੇਖ-ਰੇਖ ਵਿੱਚ ਉਹਨਾਂ ਨੇ ਮੁੱਢਲੀ ਵਿੱਦਿਆ ਹਾਸਲ ਕੀਤੀ। ਜਦ ਜਵਾਨ ਹੋਏ ਤਾਂ ਮਾਤਾ ਸੁੰਦਰ ਕੌਰ ਜੀ ਨੇ ਸਰਦਾਰ Jassa singh Ahluwalia ਨੂੰ ਨਵਾਬ ਕਪੂਰ ਦੇ ਹਵਾਲੇ ਕਰ ਦਿੱਤਾ, ਜਿੱਥੇ ਸਰਦਾਰ Jassa singh Ahluwalia ਨੇ ਆਪਣੀ ਮਿਹਨਤ, ਲਗਨ ਤੇ ਬਹਾਦਰੀ ਨਾਲ ਨਵਾਬ ਕਪੂਰ ਸਿੰਘ ਦਾ ਦਿਲ ਜਿੱਤ ਲਿਆ ਅਤੇ ਉਹਨਾਂ ਦੇ ਮੂੰਹ ਬੋਲੇ ਵਾਰਸ ਬਣ ਗਏ। ਉਹਨਾਂ ਨੇ ਸਵਾਧੀਨਤਾ ਦੀ ਲੜਾਈ ਵਿੱਚ ਉਹ ਜੌਹਰ ਦਿਖਾਏ ਕਿ ਮੁਗਲਾਂ ਅਤੇ ਅਫਗਾਨਾਂ ਨੂੰ punjab ਵਿੱਚੋਂ ਬਾਹਰ ਕੱਢ ਕੇ 1767 ਤੋਂ 1799 ਈਸਵੀ ਤੱਕ ਸਮੁੱਚੇ punjab ਵਿੱਚ ਸਿੱਖ ਰਾਜ ਸਥਾਪਿਤ ਕਰ ਲਿਆ।
ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਖੇਰੂ-ਖੇਰੂ ਹੋਏ ਸਿੱਖ ਪੰਥ ਨੂੰ ਮੁੜ ਤੋਂ ਜਥੇਬੰਦ ਕਰਕੇ ਉਭਾਰਨ ਦਾ ਸਿਹਰਾ ਨਵਾਬ ਕਪੂਰ ਸਿੰਘ ਜਿਹੇ ਦੂਰ ਅੰਦੇਸ਼ੀ ਅਤੇ ਮਹਾਨ ਯੋਧੇ ਦੇ ਸਿਰ 'ਤੇ ਹੀ ਹੈ। ਇਹ ਮਿਸਲਾਂ ਸ਼ੁਰੂ-ਸ਼ੁਰੂ ਵਿੱਚ 11 ਜਥੇ ਹੀ ਕਹਾਉਂਦੇ ਰਹੇ, ਪਰ ਹੌਲੀ-ਹੌਲੀ ਜਥਾ ਸ਼ਬਦ ਦੇ ਅਸਥਾਨ ਉੱਤੇ ਮਿਸਲ ਸ਼ਬਦ ਦਾ ਪ੍ਰਯੋਗ ਹੋਣ ਲੱਗਾ। ਹਰ ਜਥੇ ਦੀ ਇੱਕ ਫਾਈਲ ਹੁੰਦੀ ਸੀ, ਜੋ ਅੰਮ੍ਰਿਤਸਰ ਸਾਹਿਬ ਦੇ ਕੇਂਦਰੀ ਦਫ਼ਤਰ ਵਿੱਚ ਹੋਇਆ ਕਰਦੀ ਸੀ। ਉਸ ਮਿਸਲ ਵਿੱਚ ਹਰ ਜਥੇ ਦੇ ਜਥੇਦਾਰਾਂ ਅਤੇ ਜਵਾਨਾਂ ਦੁਆਰਾ ਲੜੀਆਂ ਗਈਆਂ ਲੜਾਈਆਂ, ਯੁੱਧ ਗਤੀਵਿਧੀਆਂ, ਫਤਿਹ ਪ੍ਰਾਪਤ ਅਤੇ ਯੁੱਧਾਂ ਵਿੱਚ ਮਾਰੇ ਗਏ ਸੈਨਿਕਾਂ ਦਾ ਹਿਸਾਬ-ਕਿਤਾਬ ਰੱਖਿਆ ਜਾਂਦਾ ਸੀ। ਸਿਪਾਹੀ ਅਤੇ ਜਥੇਦਾਰ ਨੂੰ ਜੋ ਕੁਝ ਪ੍ਰਾਪਤ ਹੁੰਦਾ ਸੀ, ਉਹ ਆਪਣੀ ਮਿਸਲ ਵਿੱਚ ਦਰਜ ਕਰਵਾ ਕੇ ਖ਼ਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਂਦਾ ਸੀ। ਇਸ ਪ੍ਰਕਾਰ ਜਥਾ ਸ਼ਬਦ ਤਾਂ ਹਟ ਗਿਆ ਅਤੇ ਮਿਸਲ ਸ਼ਬਦ ਦਾ ਪ੍ਰਯੋਗ ਪ੍ਰਚਲਨ ਵਿੱਚ ਆ ਗਿਆ। ਇਨ੍ਹਾਂ ਮਿਸਲਾਂ ਵਿੱਚ ਸਭ ਤੋਂ ਵੱਡਾ ਗੁਣ ਇਹ ਸੀ ਕਿ ਇਸ 11-12 ਦਲਾਂ ਦੇ ਸਰਦਾਰ ਦੂਜੇ ਜਥਿਆਂ ਦੇ ਸਰਦਾਰਾਂ ਦੇ ਸਮਾਨ ਸਮਝੇ ਜਾਂਦੇ ਸਨ। ਮਤਲਬ ਕਿ ਸਾਰੇ ਸਿੱਖ, ਚਾਹੇ ਉਹ ਜਥੇਦਾਰ ਹੋਣ ਜਾਂ ਸਧਾਰਨ ਮੈਂਬਰ, ਸਭ ਨੂੰ ਬਰਾਬਰ ਸਮਝਿਆ ਜਾਂਦਾ ਸੀ। ਯੁੱਧ ਦੇ ਮੈਦਾਨ ਵਿੱਚ, ਪੰਚਾਇਤੀ ਸਭਾਵਾਂ ਅਤੇ ਸਮਾਜਿਕ ਜੀਵਨ ਵਿੱਚ ਸਾਰੇ ਸਿੱਖ ਆਪਸ ਵਿੱਚ ਭਰਾਵਾਂ ਦੀ ਤਰ੍ਹਾਂ ਆਪਸ ਵਿੱਚ ਮਿਲ ਕੇ ਰਹਿੰਦੇ ਸਨ, ਪਰ ਲੜਾਈ ਦੇ ਮੌਕੇ ਉੱਤੇ ਉਹ ਆਪਣੇ ਆਪਣੇ ਨੇਤਾਵਾਂ ਦਾ ਪੂਰੀ ਤਰ੍ਹਾਂ ਆਗਿਆ ਦਾ ਪਾਲਣ ਕਰਦੇ ਸਨ। ਸ਼ਾਂਤੀ ਦੇ ਸਮੇਂ ਉਹਨਾਂ ਦੇ ਲਈ ਆਪਣੇ ਸਰਦਾਰਾਂ ਦੀ ਆਗਿਆ ਨੂੰ ਪਾਲਣਾ ਕਰਨਾ ਜ਼ਰੂਰੀ ਨਹੀਂ ਹੁੰਦਾ ਸੀ। ਮਿਸਲਾਂ ਵੇਖਣ ਨੂੰ ਚਾਹੇ ਵੱਖ-ਵੱਖ ਹੋ ਗਈਆਂ ਸਨ, ਪਰ ਵਾਸਤਵ ਵਿੱਚ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਸਨ। ਹਰ ਮਿਸਲ ਦਾ ਪ੍ਰਭਾਵ ਅਤੇ ਅਧਿਕਾਰ ਖੇਤਰ ਨਿਸ਼ਚਿਤ ਕਰ ਦਿੱਤਾ ਸੀ, ਪਰ ਸਮੂਹਕ ਆਫ਼ਤ ਦੇ ਸਮੇਂ ਇਹ ਮਿਸਲਾਂ ਇੱਕ ਦੂਜੇ ਦੇ ਨਾਲ ਮਿਲ ਕੇ ਇੱਕ ਸਮਾਨ ਹੋ ਕੇ ਵੈਰੀਆਂ ਨਾਲ ਜੂਝਦੀਆਂ ਸਨ। ਦਲ ਖਾਲਸੇ ਦੇ ਨੇਤਰਤਵ ਦੇ ਹੇਠਾਂ ਉਹ ਇੱਕ ਦੂਜੇ ਵੱਲੋਂ ਵੱਖ ਹੋਣ ਦੀ ਸੋਚ ਵੀ ਨਹੀਂ ਸਕਦੇ ਸਨ। ਉਹ ਜੋ ਪੈਸਾ ਅਤੇ ਮਾਲ ਵੱਖਰੇ ਸਰੋਤਾਂ ਵੱਲੋਂ ਲਿਆਂਦੇ ਸਨ, ਇੱਕੋ ਜਗ੍ਹਾ ਉੱਤੇ ਜਮ੍ਹਾਂ ਕਰਵਾਉਂਦੇ ਅਤੇ ਮਿਲ ਵੰਡ ਕੇ ਖਾਂਦੇ। ਕਿਸੇ ਵੀ ਮਿਸਲ ਵਿੱਚ ਨਿੱਜੀ ਕਬਜ਼ੇ ਵਾਲੇ ਮਾਲ ਉੱਤੇ ਖ਼ੁਦਗਰਜ਼ੀ ਨਹੀਂ ਸੀ। ਵਿਸਾਖੀ ਅਤੇ ਦੀਵਾਲੀ ਦੇ ਸਮੇਂ ਜਦੋਂ ਉਹ ਅੰਮ੍ਰਿਤਸਰ ਵਿੱਚ ਇਕੱਠੇ ਹੁੰਦੇ ਤਾਂ ਆਪਣੀ ਵੱਖ-ਵੱਖ ਮਿਸਲਾਂ ਦੇ ਝੰਡਿਆਂ ਦੇ ਹੇਠਾਂ ਨਹੀਂ, ਸਗੋਂ dal khalsa ਇੱਕ ਛਤਰ-ਛਾਇਆ ਵਿੱਚ ਇਕੱਠੇ ਹੁੰਦੇ ਅਤੇ ਆਪਣੇ ਆਪ ਨੂੰ ਸਰਬੱਤ ਖਾਲਸਾ ਕਹਿੰਦੇ। ਉਹ ਪੰਜ ਪਿਆਰੇ ਚੁਣਦੇ ਅਤੇ ਗੁਰਮਤਾ ਕਰਦੇ। 1748 ਈਸਵੀ ਦੇ ਬਾਅਦ ਉਹਨਾਂ ਨੇ ਕਈ ਜ਼ਰੂਰੀ ਗੁਰਮਤੇ ਵੀ ਪਾਸ ਕੀਤੇ। ਸਮੂਹਕ ਗੱਲਾਂ ਦੀਵਾਨ ਵਿੱਚ ਹੀ ਕਰਦੇ। ਅਬਦਾਲੀ ਦੇ ਹਮਲੇ, ਮੀਰ ਮਨੂ ਦੀ ਮਦਦ ਸਾਹੇਬਾਜ਼ ਖਾਨ ਦੇ ਸਾਥ ਵਰਤਾਓ, ਉਹਨਾਂ ਦੇ ਲਈ ਇਹੀ ਸਮੂਹਕ ਗੱਲਾਂ ਹੁੰਦੀਆਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਿਸਲਾਂ ਦੇ ਜਥੇਦਾਰ ਦੀ ਰਾਏ ਆਪਣਾ ਵੱਖ ਪ੍ਰਭਾਵ ਰੱਖਦੀ ਸੀ, ਪਰ ਹਰ ਇੱਕ ਸਿਪਾਹੀ ਨੂੰ ਆਪਣੀ ਰਾਏ ਦੇਣ ਅਤੇ ਖੁੱਲ੍ਹੇ ਤੌਰ 'ਤੇ ਵਿਚਾਰ ਰੱਖਣ ਦਾ ਅਧਿਕਾਰ ਪ੍ਰਾਪਤ ਸੀ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।